ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਗੁਰੂ ਤੇਗ ਬਹਾਦਰ ਜੀ ਸਾਨੂੰ ਜੀਵਨ ਦੀ ਸੱਚਾਈ ਬਹੁਤ ਸੋਹਣੀ ਤਰ੍ਹਾਂ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ, ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਅਸੀਂ ਸਾਰੇ ਹੀ ਸੁੱਖ ਚਾਹੁੰਦੇ ਹਾਂ, ਦੁੱਖ ਕੋਈ ਨਹੀਂ ਚਾਹੁੰਦਾ ਕਿ ਮੈਨੂੰ ਦੁੱਖ ਮਿਲੇ। ਕਹਿੰਦੇ ਆ ਵੀ ਸਾਡੀ ਜ਼ਿੰਦਗੀ ਸੁੱਖਾਂ ਵਿੱਚ ਹੀ ਬਤੀਤ ਹੋਏ। ਪਰ ਪਾਤਸ਼ਾਹ ਕਹਿੰਦੇ ਨੇ ਕਿ ਵੀ ਅਸੀਂ ਸੁੱਖ ਲਈ ਬਹੁਤ ਯਤਨ ਕਰਦੇ ਹਾਂ, ਕੋਈ ਨਹੀਂ ਚਾਹੁੰਦਾ ਕਿ ਮੈਨੂੰ ਦੁੱਖ ਮਿਲੇ। ਪਰ ਜਿਹੜੇ ਦੁੱਖ ਸੁੱਖ ਨੇ, ਇਹ ਸਾਡੀ ਜ਼ਿੰਦਗੀ ਦੇ ਦੋਵੇਂ ਪਹਿਲੂ ਨੇ, ਸਾਨੂੰ ਦੋਨੋਂ ਹੀ ਮਿਲਦੇ ਨੇ, ਦੋਨੋਂ ਹੀ ਭੋਗਣੇ ਪੈਂਦੇ ਨੇ। ਕਹਿੰਦੇ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਚਾਹੇ ਕੋਈ ਦੁੱਖ ਨਹੀਂ ਚਾਹੁੰਦਾ, ਚਾਹੁੰਦਾ ਕਿ ਮੈਨੂੰ ਸੁੱਖ ਹੀ ਮਿਲੇ, ਪਰ ਹੁੰਦਾ ਕੀ ਆ? ਨਾਨਕ ਜੀ ਕਹਿੰਦੇ, ਜੋ ਪਰਮੇਸ਼ਰ ਨੂੰ ਭਾਉਂਦਾ ਹੈ। ਹੁੰਦਾ ਉਹੀ ਹੈ ਜੋ ਪਰਮੇਸ਼ਰ ਨੂੰ ਭਾਉਂਦਾ ਹੈ, ਕਿਉਂਕਿ ਜੋ ਅਸੀਂ ਦੁੱਖ ਸੁੱਖ ਭੋਗ ਰਹੇ ਹਾਂ, ਉਹ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ। ਆਪਾਂ ਸੁਣਿਆ ਨਾ ਬਹੁਤ ਜਗ੍ਹਾ ਕਿ ਸਾਨੂੰ ਕਰਮ ਰੋਗ ਨੇ, ਇਹ ਭੋਗਣੇ ਹੀ ਪੈਣੇ ਆ। ਨਾਮ ਜਪਿਆਂ ਸਾਡੇ ਪਾਪ ਕੱਟ ਹੋ ਜਾਂਦੇ ਨੇ, ਸਾਡੇ ਔਗਣ ਖਤਮ ਹੁੰਦੇ ਨੇ, ਸਾਡੇ ਵਿਕਾਰ ਖਤਮ ਹੁੰਦੇ ਨੇ। ਪਰ ਜਿਹੜੇ ਕਰਮ ਰੋਗ ਨੇ, ਉਹ ਘਟ ਜਾਂਦੇ ਨੇ, ਪਰਮੇਸ਼ਰ ਦੀ ਰਹਿਮਤ ਸਦਕਾ ਉਹ ਬਖਸ਼ੇ ਵੀ ਜਾਂਦੇ ਨੇ। ਨਾਮ ਬਹੁਤ ਉੱਚਾ ਹੈ, ਸਭ ਤੋਂ ਉੱਚਾ ਹੈ, ਪਰ ਜੋ ਸਾਡੇ ਦੁੱਖ ਸੁੱਖ ਨੇ, ਉਹ ਸਾਨੂੰ ਪਰਮੇਸ਼ਰ ਦੀ ਰਜ਼ਾ ਦੇ ਅਨੁਸਾਰ ਭੋਗਣੇ ਪੈਂਦੇ ਨੇ। ਨਾਮ ਉਹਨਾਂ ਦੇ ਵਿੱਚ ਪਰਮੇਸ਼ਰ ਦੀ ਜਦੋਂ ਰਹਿਮਤ ਆ, ਉਹਨੂੰ ਪਵਾ ਲੈਂਦਾ, ਫਿਰ ਉਹ ਕੱਟੇ ਜਾਂਦੇ ਨੇ। ਪਰ ਜਦੋਂ ਸ਼ੁਰੂ ਦੇ ਵਿੱਚ ਆਉਂਦੇ ਨੇ, ਉਹ ਸਾਡੇ ਪੂਰਬਲੇ ਕਰਮਾਂ ਦੇ ਅਨੁਸਾਰ, ਕਿਉਂਕਿ ਅਸੀਂ ਪਤਾ ਨਹੀਂ ਪਿੱਛੋਂ ਕਿੰਨੀਆਂ ਕੁ ਜੂਨਾਂ ਚੋਂ ਲੰਘ ਕੇ ਆਏ ਹਾਂ ਅਤੇ ਸਾਡੇ ਪਿੱਛੇ ਕੀ ਕਰਮ ਰਹੇ ਨੇ। ਹੁਣ ਤੇ ਸਾਨੂੰ ਪਾਤਸ਼ਾਹ ਕਹਿੰਦੇ ਨੇ ਕਿ ਨਾ ਮਨੁੱਖਾ ਜਨਮ ਆ, ਹੁਣ ਤੇ ਤੈਨੂੰ ਸੋਝੀ ਹੋਣੀ ਚਾਹੀਦੀ ਆ ਕਿ ਮੈਂ ਇਸ ਦੁਰਲੱਭ ਦੇਹ ਦਾ ਇਹਨੂੰ ਸਫਲਾ ਕਰ ਲਵਾਂ, ਪਰਮੇਸ਼ਰ ਦੇ ਨਾਮ ਦੀ ਕਮਾਈ ਕਰ ਲਾਂ। ਪਰ ਪਿੱਛੇ ਪਤਾ ਨਹੀਂ ਅਸੀਂ ਕਿਹੜੀ ਜੂਨਾਂ ਤੋਂ ਚਲੇ ਆ ਰਹੇ ਹਾਂ। ਇਸ ਕਰਕੇ ਜਿਹੜੇ ਪੂਰਬਲੇ ਸਾਡੇ ਕਰਮ ਨੇ, ਉਹ ਸਾਡੇ ਨਾਲ ਹੀ ਨੇ, ਉਹ ਸਾਡੇ ਉਕਰੇ ਹੋਏ ਨੇ। ਅਤੇ ਹੁਣ ਇਸੇ ਕਰਕੇ ਸਾਨੂੰ ਨਾਮ ਦੀ ਕਮਾਈ ਕਹਿੰਦੇ ਨੇ ਨਾ ਕਿ ਇਹਦੇ ਨਾਲ ਸਾਡੇ ਜਿਹੜੇ ਉਹ ਪਾਪ ਨੇ, ਵਿਕਾਰ ਨੇ, ਉਹ ਧੁੱਪ ਜਾਣ, ਪਰਮੇਸ਼ਰ ਦੀ ਰਹਿਮਤ ਹੋ ਜਾਏ, ਉਹ ਸਾਡੇ 'ਤੇ ਤਰੁੱਠ ਜਾਏ, ਉਹ ਸਾਡੇ 'ਤੇ ਪ੍ਰਸੰਨ ਹੋ ਜਾਏ, ਸਾਡੇ ਉਹ ਔਗਣ ਬਖਸ਼ ਦੇਵੇ।
ਤਾਂ ਕਿ ਸਾਡੀ ਜਿਹੜੀ ਮਨੁੱਖਾ ਦੇਹੀ ਆ ਸਫਲ ਹੋ ਜਾਏ। ਅਸੀਂ ਉਹਦੇ ਨਾਮ ਨੂੰ ਜਪੀਏ, ਉਹਦੀ ਸਿਫਤ ਸਲਾਹ ਕਰੀਏ, ਉਹਦੇ ਗੁਣ ਗਾਈਏ, ਤਾਂ ਕਿ ਸਾਡੇ 'ਚ ਵੀ ਉਹਦੇ ਗੁਣ ਆ ਸਕਣ। ਵਾਹਿਗੁਰੂ ਜੀ। ਇਸ ਲਈ ਪਾਤਸ਼ਾਹ ਕਹਿੰਦੇ ਨੇ, ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ। ਕਹੋ ਨਾਨਕ ਸੁਨ ਰੇ ਮਨਾ, ਹਰ ਪਾਵੈ ਸੋ ਹੋਏ। ਅਸੀਂ ਉਹ ਕੰਮ ਕਰੀਏ ਜਿਹਦੇ ਨਾਲ ਅਸੀਂ ਪਰਮੇਸ਼ਰ ਦੀ ਪ੍ਰਸੰਨਤਾ ਹਾਸਲ ਕਰ ਸਕੀਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।